ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਤਨ ਬਾਬਾ ਜੋਰ ਆਵਰ ਸਿੰਘ ਸਾਹਿਬ ਜੀ ਧੰਤਨ ਬਾਬਾ ਫਤਿਹ ਸਿੰਘ ਸਾਹਿਬ ਜੀ ਧੰਤਨ ਮਾਤਾ ਗੁਜਰ ਕੌਰ ਜੀ ਦੇ ਪਾਵਨ ਸ਼ਹੀਦੀ ਸਥਾਨ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਜੀ ਵਿਖੇ ਅੱਜ ਸ਼੍ਰੋਮਣੀ ਭਗਤ ਭਗਤ ਨਾਮਦੇਵ ਜੀਾਂ ਦਾ ਪਾਵਨ ਜਨਮ ਦਿਹਾੜਾ ਬਹੁਤ ਸ਼ਰਧਾ ਸਤਕਾਰ ਦੇ ਨਾਲ ਮਨਾਇਆ ਗਿਆ ਪਰਸੋ ਰੋਜ ਤੋਂ ਤੁਰਕੀ ਬਾਣੀ ਦੇ ਸ਼੍ਰੀ ਖੰਡ ਪਾਠ ਸਹਿ ਪ੍ਰਾਰambh ਹੋਈ ਸਨ ਜਿਨ੍ਹਾਂ ਦੇ ਅੱਜ ਪੋਗ ਪਾਏਗੇ ਉਪਰੰਤ ਗੁਰਬਾਣੀ ਕੀਰਤਨ ਹੋਇਆ ਔਰ ਭਗਤ ਨਾਮਦੇਵ ਜੀ ਦੇ ਜੀਵਨ ਤੇ ਸੰਬੰਧ ਵਿੱਚ ਵਿਚਾਰਾਂ ਕੀਤੀਆਂ ਗਈਆਂ ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਭਗਤ ਨਾਮਦੇਵ ਜੀ ਉਹ ਸ਼ਰੋਮਣੀ ਭਗਤ ਨੇ ਜਿਨ੍ਹਾਂ ਦੀ ਪਵਿੱਤਰ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆ ਦੇ ਵਿੱਚ ਦਰਜ ਹੈ ਮਹਾਰਾਸ਼ਟਰ ਦੇ ਨਰਸੀ ਬਹਾਮਣੀ ਨਗਰ ਦੇ ਅੰਦਰ ਭਗਤ ਜੀਆ ਨੇ ਪਵਿੱਤਰ ਉਤਰਨ ਧਾਰਨ ਕੀਤਾ ਔਰ ਉਸ ਸਮੇਂ क्रांतिकारी विचार धारा ਲੋਕਾਂ ਦੇ ਸਾਹਮਣੇ ਰੱਖੀ ਜਿਸ ਸਮੇਂ ਜਾਤ ਪਾਤ ਦੇ ਆਧਾਰ ਦੇ ਉੱਪਰ ਹਿੰਦੂਸਤਾਨ ਦੀ ਧਰਤੀ ਦੇ ਉੱਪਰ ਮਨੁੱਖੀ ਵਰਨ ਵੰਡਾਂ ਦੇ ਵਿੱਚ ਮਨੁੱਖਤਾ ਨੂੰ ਵੰਡਿਆ ਹੋਇਆ ਸੀ ਭਗਤ ਜੀ ਵੀ ਉਸ ਵਿਤਕਰੇ ਦਾ ਸ਼ਿਕਾਰ ਹੋਏ ਪਰ ਪਰਮੇਸ਼ਰ ਜੀਆਂ ਦੀ ਕਿਰਪਾ 72 ਬੇਰਾ ਸਰਗੁਣ ਸਰੂਪ ਦੇ ਵਿੱਚ ਭਗਤ ਜੀਆਂ ਨੇ ਪਰਮ ਭ੍ਰਮ ਪਰਮੇਸ਼ਰ ਭਗਵਾਨ ਜੀਆਂ ਦੇ ਦਰਸ਼ਨ ਕੀਤੇ ਸਸਮਚੀਆਂ ਸਿੱਖ ਸੰਗਤਾਂ ਨੂੰ ਅੱਜ ਦੇ ਇਸ ਪਾਵਨ ਦਿਹਾੜੇ ਦੀਆਂ ਬੇਅੰਤ ਬੇਅੰਤ ਵਧਾਈਆਂ ਹੋਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਪਾ ਜਰਵਰ ਸਿੰਘ ਜੀ ਪਪਾ ਫਕੇ ਸਿੰਘ ਜੀ ਦੀ ਮਾਤਾ ਜੀ ਜੀ ਦੇ ਸ੍ਰੀ ਦੇ ਸਥਾਨ ਉਧਾਰਸ਼ੀ ਫਤਿਹਗੜ ਸਾਹਿਬ ਜੀ ਤੋਂ ਫ੍ਰੋਮ ਲਿਪਰ ਸ੍ਰੀ ਨਾਮ ਦੇ ਜੀ ਦੇ ਅੱਜ ਜਨਮ ਦਿਹਾੜੇ ਨੂੰ ਫ੍ਰੋਮ ਜੀ ਦੁਆਰਾ ਪ੍ਰਬੰਧਿਤ ਕਮੇਟੀ ਤੋਂ ਬਹੁਤ ਸੂਜੀ ਤੋਂ ਦੁਆਰਾ ਫਤਿਹਗੜ ਸਾਹਿਬ ਦੀ ਮੀਨਤ ਬਰਸੋ ਰੋਜ ਤੋਂ ਸ਼੍ਰੀ ਗਨਪਤ ਸਾਹਿਬ ਦੇ ਪਾਠ ਆਰੰਭ ਕਰਾਇਆ ਗਿਆ ਜਿਸ ਸਮਾਪਤੀ ਲਈ ਹੈ ਔਰ ਨਸਮਦਾ ਅੱਜ ਜਿੱਥੇ ਮੈਂ ਸਮੂਚੀ ਸੰਗਤ ਨੂੰ ਪਤ ਸ਼੍ਰੀ ਨਾਮਦੇਵ ਜੀ ਦੇ ਜਨਮ ਦਿਨ ਦੇ ਮੌਕੇ 'ਤੇ ਪੂਰੇ ਰਾਜ ਜੁਨਾ ਦਾ ਜੀ ਉਹਨਾਂ ਨੇ ਸਾਨੂੰ ਸਨੇਹ ਦਿੱਤਾ ਉਹ ਵੀ ਕਰ ਕਰ ਲੈ ਕੇ ਜਾਣੀ ਲੋੜ ਹੈ ਉਹਨਾਂ ਨੇ ਆਪਣੇ ਜੀਵਨ ਦੇ ਸਮੇਂ ਜਦੋਂ ਉਹ ਸਮੇਂ ਚਾਰੇ ਪਾਸੇ ਜਾਤਾਂ ਪਾਤਾਂ ਸਮਾਜ ਬੰਡਿਆ ਹੋਇਆ ਸੀ ਜਾਤ ਪਾਤਾਂ ਔਰ ਫਰਕ ਔਰ ਧਾਰਮਿਕ ਬੰਦਾ ਅਜਿਹੀਆਂ ਜਿਹੜੀਆਂ ਮਾੜੀਆਂ ਲਾਹਤਾਂ ਨੇ ਉਹਨਾਂ ਤੋਂ ਦੂਰ ਰਹਿਣ ਦਾ ਸਿਧਾਂਤ ਔਰ ਸਭ ਤੋਂ ਵੱਰਦਾ ਸੰਸਾ ਜੋ ਦਿੱਤਾ ਉਹਨਾਂ ਨੇ ਉਹ ਇਹ ਹੈ ਕਿ ਜਿਹੜਾ ਪਰਮਾਤਮਾ ਹੈ ਹਰ ਇੱਕ ਇਨਸਾਨ ਦੇ ਅੰਦਰ ਵੱਸਦਾ ਔਰ ਸਾਨੂੰ ਬੜੀ ਨਿਮਰਤਾ ਨਾਲ ਸਹਿਜ ਨਾਲ ਔਰ ਜਿਹੜਾ ਸਮਾਜ ਦੇ ਵਿੱਚ ਜਿਹੜਾ ਉਹ ਚਰਮਤਰੀ ਦੇ ਸੋ ਇਹ ਸਿਮਹਾ ਲੈ ਕੇ ਨ ਸੰਪਰਮ ਅਪਾਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਨਾਲ ਜੁੜੀ ਭਗਤ ਨਾਮ ਜੀ ਦਾ ਨਾਮ ਦੇ ਤਸਹੀਹਾ ਲੈ ਕੇ ਘਰ ਚੱਕਰ ਕਰ ਚਾਹੀਏ ਰਸਮ ਦਾ ਇਸ ਨਾਲ ਹਰ ਘਰ ਦੇ ਵਿੱਚ ਹਰ ਇਨਸਾਨ ਦੇ ਜਿਹੜੀ ਹੈ ਉਹ ਸ਼ਾਂਤੀ ਆਏਗੀ ਸਮਾਜ ਦੀ ਸ਼ਾਂਤੀ ਹੋਵੇ ਤੇ ਸਾਰੇ ਲੋਕ ਸੁੱਖਾਂ ਸ਼ਾਂਤੀ ਦੇ ਨਾਲ ਵਸਣ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ